ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ ਸਿਮਰਨ Dhaba ਵਿਕਾਊ ਆ, ਮਲੇਰਕੋਟਲਾ ਪਟਿਆਲਾ ਰੋਡ ਤੇ 27 ਵਿਸਵੇ ਜਗ੍ਹਾ ਦੇ ਵਿੱਚ ਬਣਿਆ, 3 ਬੈੱਡਰੂਮ ਨੇ, 40 ਫੁੱਟ ਲੰਮਾ ਹਾਲ, 20 ਫੁੱਟ ਚੌੜਾ ਬਰਾਂਡਾ, ਕੋਠੀ ਟਾਈਪ ਬਣਿਆ ਜੀ। ਵਧੀਆ ਸੇਲ ਹੁੰਦੀ ਹੈ ਰੋਜ਼ਾਨਾ। ਰੇਟ ਮੌਕੇ ਤੇ ਦੱਸਿਓ, ਰੋਜ਼ਾਨਾ ਵਧੀਆ ਸੇਲ ਹੁੰਦੀ ਹੈ, ਰੇਟ ਮੌਕੇ ਤੇ ਦੱਸਣਗੇ ਜੀ। 9815847949 ਇਸ ਨੰਬਰ ਤੇ ਫੋਨ ਕਰਕੇ ਸਿਮਰਨ Dhaba ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜਿਹੜੇ ਵੀਰ ਵਧੀਆ ਤੇ ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦੇ ਨਾਮ ਵੀਡੀਓ 'ਚ ਪੜ੍ਹੇ ਜਾਣਗੇ, ਸੋ ਲਾਸਟ ਤੱਕ ਜ਼ਰੂਰ ਦੇਖਿਓ। ਅਜਨਾਲਾ, ਲੋਪੋਕੇ, ਭਿੰਡੀ ਸੈਦਾ, ਇਹਨਾਂ ਏਰੀਆ ਦੇ ਵਿੱਚ ਇਸ ਵੀਰ ਨੇ ਜ਼ਮੀਨ ਲੈਣੀ ਹੈ 6 ਕਿੱਲੇ। ਚਾਹਵਾਨ ਵੀਰ ਹੀ ਸੰਪਰਕ ਕਰਨ। 8284974164 ਇਸ ਨੰਬਰ ਤੇ ਸੰਪਰਕ ਕਰੋ। ਸੋਨਾਲੀਕਾ 750 ਟਰੈਕਟਰ ਵਿਕਾਊ ਹੈ ਜੀ, 2010 ਮਾਡਲ, ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਪੰਜਾਬ ਨੰਬਰ ਹੈ। 3,25,000 ਰੁਪਏ ਟਰੈਕਟਰ ਦਾ ਰੇਟ ਰੱਖਿਆ ਗਿਆ। ਏਰੀਆ ਰਾਏਕੋਟ, ਕਾਗਜ਼ ਪੂਰੇ ਨੇ। 8429910901 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਨਾਲੀਕਾ 750 ਟਰੈਕਟਰ 2010 ਮਾਡਲ 3,25,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਕੂਲਰ ਵਿਕਾਊ ਹੈ ਜੀ, ਰੇਟ 5000। ਕੂਲਰ ਵਿਕਾਊ ਹੈ ਜੀ, 5000 ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਮਹਿਲ ਕਲਾਂ। 90565 24559, 90565 24559 ਇਸ ਨੰਬਰ ਤੇ ਫੋਨ ਕਰਕੇ ਕੂਲਰ ਹੈ ਜਿਹੜਾ ਤੁਸੀਂ 5000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਸਾਫ਼ ਕੰਡੀਸ਼ਨ ਦਾ ਕੂਲਰ ਹੈ ਜੀ, ਕੋਈ ਗਲਿਆ ਸੜਿਆ ਨਹੀਂ ਹੈਗਾ। ਸਿਰਫ 5000 ਰੁਪਏ ਰੇਟ ਰੱਖਿਆ ਗਿਆ ਜੀ। ਤੇ ਬਾਕੀ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਸਵਰਾਜ 855 ਦੇ ਮਗਰਾਟ ਤੇ ਬੰਪਰ ਦੀ ਜਾਲੀ ਵਿਕਾਊ ਆ, ਰੇਟ ਹੈ 6000, ਏਰੀਆ ਮਹਿਲ ਕਲਾਂ। 90565 24559, 90565 24559 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੋਈ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਇੱਕ ਵਾਰ ਜ਼ਰੂਰ ਦੇਖ ਲਿਓ ਤੇ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਹਰ ਇੱਕ ਕਿਸਾਨ ਵੀਰ ਕੋਲੇ ਪਹੁੰਚ ਸਕੇ ਤੇ ਕਈ ਵੀਰਾਂ ਦੀ ਮਦਦ ਹੋ ਸਕਦੀ ਹੈ ਜੀ, ਕਈ ਵੀਰਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਪਸੰਦ ਆਈ ਤਾਂ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ ਜੀ। ਪਾਵਰ ਟਰੈਕ ਯੂਰੋ 60 ਟਰੈਕਟਰ ਵਿਕਾਊ ਹੈ ਜੀ, 2017 ਮਾਡਲ ਹੈ, ਆਰਸੀ 2018 ਦੀ ਹੈ, 60 HP ਡੱਬ ਵਾਲੀ ਨੰਬਰ, ਏਰੀਆ ਮੰਡੀ ਡੱਬ ਵਾਲੀ ਹੈ ਜੀ। 4,70,000 ਰੁਪਏ ਰੇਟ ਰੱਖਿਆ ਗਿਆ। ਬਾਕੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ, ਮੌਕੇ ਤੇ ਵਾਹ ਕੇ, ਚਲਾ ਕੇ, ਚੈੱਕ ਕਰਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਨੰਬਰ ਹੈ ਜਿਹੜਾ ਤੁਸੀਂ ਨੋਟ ਕਰ ਲਓ ਜੀ, 9518802499, 9518802499 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ 4,70,000 ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਵਧੀਆ ਪੁਰਾਣੀਆਂ ਇੱਟਾਂ ਵਿਕਾਊ ਨੇ ਜੀ, ਏਰੀਆ ਝੁਨੀਰ, 9465587913, 9465587913 ਇਸ ਨੰਬਰ ਤੇ ਫੋਨ ਕਰਕੇ ਵਧੀਆ ਪੁਰਾਣੀ ਇੱਟ ਹੈ ਜਿਹੜੀ ਤੁਸੀਂ ਝੁਨੀਰ ਪਿੰਡ ਦੇ ਵਿੱਚ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਰੇਟ ਮੌਕੇ ਤੇ ਹੀ ਦੱਸਣਗੇ। ਬਾਕੀ ਨੰਬਰ ਦਿੱਤਾ ਹੁੰਦਾ ਜੀ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਰੇਟ ਵਗੈਰਾ ਪੁੱਛ ਕੇ ਇੱਟਾਂ ਨੂੰ ਖਰੀਦ ਸਕਦੇ ਹੋ। ਅਰਜੁਨ ਨੋਵੋ 605 ਟਰੈਕਟਰ ਵਿਕਾਊ ਹੈ ਜੀ, 2017 ਮਾਡਲ, ਉੜੀਸਾ ਨੰਬਰ, 65% ਟਾਇਰਾਂ ਦੀ ਕੰਡੀਸ਼ਨ, ਏਰੀਆ ਬਠਿੰਡਾ, 4,15,000 ਰੁਪਏ ਰੇਟ ਰੱਖਿਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਪਈ ਹੈ 65%, ਉੜੀਸਾ ਨੰਬਰ ਹੈ ਜੀ। 2017 ਮਾਡਲ ਅਰਜੁਨ ਨੋਵੋ 605 ਟਰੈਕਟਰ ਵਿਕਾਊ ਹੈ ਜੀ, 4,15,000 ਰੁਪਏ ਰੇਟ ਰੱਖਿਆ ਗਿਆ। ਬਠਿੰਡਾ ਏਰੀਆ ਹੈਗਾ, 9463173050 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਰਜਨ ਨੋਵੋ 605 ਟਰੈਕਟਰ ਨੂੰ 4,15,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਨਿਊ ਹਾਲੈਂਡ 5620 ਟਰੈਕਟਰ ਵਿਕਾਊ ਹੈ ਜੀ, 2023 ਮਾਡਲ, 490 ਘੰਟੇ ਚੱਲਿਆ ਜੀ, 490 ਘੰਟਾ ਚੱਲਿਆ। ਨਿਊ ਹਾਲੈਂਡ 5620 ਟਰੈਕਟਰ ਵਿਕਾਊ ਹੈ ਜੀ, 2023 ਮਾਡਲ, 12,95,000 ਰੁਪਏ ਰੇਟ ਰੱਖਿਆ ਗਿਆ। ਏਰੀਆ ਅੰਮ੍ਰਿਤਸਰ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਉਹ ਤੁਸੀਂ ਨੋਟ ਕਰ ਸਕਦੇ ਹੋ, 9878501378, 9878501378 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਟਰੈਕਟਰ ਬਾਰੇ ਡੀਲ ਕਰ ਸਕਦੇ ਹੋ। 18 ਤਵੀਆਂ ਵਿਕਾਊ ਨੇ, ਨਿਊ ਕੰਡੀਸ਼ਨ, ਸਿਰਫ 5 ਕਿੱਲੇ ਵਾਹੇ ਨੇ, ਫੁੱਲ ਹੈਵੀ ਨੇ ਜੀ, ਨਵੀਆਂ ਪਈਆਂ ਨੇ ਜਮਾਂ, ਕਿਉਂਕਿ 5 ਕਿੱਲੇ ਹੀ ਹਜੇ ਵਾਹੇ ਨੇ ਜੀ। ਰੇਟ 1,45,000, ਏਰੀਆ ਮੁਕਤਸਰ ਸਾਹਿਬ। 9877757979 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਗੱਡੀਆਂ, ਖੇਤੀਬਾੜੀ ਵਾਲੇ ਸੰਦ ਜਾਂ ਕੋਈ ਹੋਰ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ, ਤਾਂ ਇੱਕ ਵਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਲਓ ਜੀ, ਇੱਕ ਹੋਰ ਟੌਪ ਦੀ ਜ਼ਮੀਨ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀਏ, ਸਾਰੀ ਜਾਣਕਾਰੀ ਦਿੱਤੀ ਜਾਊਗੀ, ਮਾਲਕ ਵੀਰ ਦਾ ਨੰਬਰ ਵੀ ਦੱਸਿਆ ਜਾਊਗਾ ਜੀ। ਤੇ ਵੀਡੀਓ ਨੂੰ ਅੱਗੇ ਜਰੂਰ ਸ਼ੇਅਰ ਕਰ ਦਿਓ ਜੀ, ਤਾਂ ਕਿ ਇਹ ਵੀਡੀਓ ਉਹਨਾਂ ਵੀਰਾਂ ਤੱਕ ਜਰੂਰ ਪਹੁੰਚ ਸਕੇ ਜਿਹੜੇ ਵੀਰ ਜ਼ਮੀਨ ਖਰੀਦਣ ਦੇ ਚਾਹਵਾਨ ਨੇ। 43 ਕਿੱਲੇ ਜ਼ਮੀਨ ਵਿਕਾਊ ਹੈ ਜੀ, ਪਿੰਡ ਨੂਰਪੁਰ ਬੇਦੀ, 30 ਕਿੱਲੇ ਪੱਧਰ, ਬਾਕੀ ਉੱਚੀ ਨੀਵੀਂ ਹੈ ਜੀ, ਇੱਕ ਮੋਟਰ ਹੈ। 23 ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੁੰਦਾ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। 43 ਕਿੱਲੇ ਜ਼ਮੀਨ ਹੈ ਜੀ, ਪਿੰਡ ਨੂਰਪੁਰ ਬੇਦੀ ਦੇ ਵਿੱਚ ਇਹ ਜ਼ਮੀਨ ਹੈ, 30 ਕਿੱਲੇ ਪੱਧਰ ਜ਼ਮੀਨ ਹੈ ਤੇ ਬਾਕੀ ਉੱਚੀ ਨੀਵੀਂ ਹੈ, ਇੱਕ ਮੋਟਰ ਲੱਗੀ ਹੋਈ ਹੈ। 23 ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਬਾਕੀ ਨੰਬਰ ਨੋਟ ਕਰ ਲਓ, 78891 44493, 78891 44493। ਇਸ ਨੰਬਰ ਤੇ ਫੋਨ ਕਰਕੇ 43 ਕਿੱਲੇ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਹੈ। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ। ਤੇ ਇੱਕ ਹੋਰ ਵੀਰਾਂ ਨੂੰ ਬੇਨਤੀ ਹੈ, ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ। ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਜੀ।
ਹੁਣ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ। ਪਹਿਲਾ ਕਮੈਂਟ ਹੈ ਲੱਕੀ ਸਿੰਘ, ਮਾਨਸਾ ਸ਼ਹਿਰ ਵਿੱਚ ਕੋਠੀ ਚਾਹੀਦੀ ਇਸ ਵੀਰ ਨੂੰ। Dollar Kumar, Waheguru ji, nice video. Gurpal Singh, Waheguru ji. Jagdeep Kaur, Waheguru ji. ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰਦਿਆ ਕਰੋ, ਵਧੀਆ ਕਮੈਂਟ ਕਰਿਆ ਕਰੋ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।